ਸਵਾਗਤ ਹੈ ਦੋਸਤੋ ਤੁਹਾਡਾ YouTube channel PENDU PANJAB ਉੱਤੇ। ਅੱਜ ਤੁਹਾਡੇ ਲਈ ਹੋਰ ਨਵਾਂ ਟਰੈਕਟਰ ਲੈ ਕੇ ਆਏ ਦੋਸਤੋ ਸੇਲ ਵਾਸਤੇ। ਫਾਰਮ ਸੱਠ ਹੈ ਜੀ, ਦੋ ਹਜ਼ਾਰ ਸੱਤ ਮਾਡਲ ਦਾ ਦੋਸਤੋ। ਬਹੁਤ ਹੀ ਚੰਗਾ ਟਰੈਕਟਰ ਹੈ, ਰੰਗ ਪੇਂਟ ਦਾ ਬਿਲਕੁਲ ਓਰੀਜਨਲ ਪਿਆ ਜੀ। ਜੇ ਕਿਸੇ ਵੀਰ ਨੇ ਸਾਡੇ ਚੈਨਲ ਤੇ ਐਡ ਕਰਾਉਣੀ ਹੋਵੇ, ਹੇਠ ਦਿੱਤੇ ਨੰਬਰ ਤੇ ਪੰਜ ਸੱਤ ਫੋਟੋਆਂ, ਇੱਕ ਦੋ ਮਿੰਟ ਦੀ ਵੀਡੀਓ ਬਣਾ ਕੇ ਭੇਜ ਸਕਦੇ ਹੋ ਜੀ ਐਡ ਕਰਵਾਉਣ ਦੇ ਲਈ। ਕਰਦੇ ਹਾਂ ਟਰੈਕਟਰ ਬਾਰੇ ਗੱਲਬਾਤ। ਫਾਰਮ ਸੱਠ ਹੈ ਜੀ, ਡਬਲ ਕਲੱਚ ਦੇ ਵਿੱਚ ਟਰੈਕਟਰ ਹੈ ਦੋਸਤੋ। ਜੇ ਗੱਲ ਕਰੀਏ ਆਪਾਂ ਇਸ ਦੇ ਨੰਬਰ ਦੀ, ਨੰਬਰ ਹੈਗਾ ਜੀ ਹਰਿਆਣਾ, ਬਿਲਕੁਲ ਨਵੇਂ ਟਾਇਰਾਂ ਵਿੱਚ ਹੈ ਦੋਸਤੋ। ਬਹੁਤ ਹੀ ਚੰਗਾ ਟਰੈਕਟਰ ਹੈ ਦੋਸਤੋ, ਰੰਗ ਪੇਂਟ ਦਾ ਬਿਲਕੁਲ ਓਰੀਜਨਲ ਹੈ ਜੀ। ਜੇ ਗੱਲ ਕਰੀਏ ਆਪਾਂ ਇਸ ਦੇ ਰੇਟ ਦੀ, ਰੇਟ ਹੈਗਾ ਜੀ ਦੋ ਲੱਖ ਤੇ ਪੈਂਹਠ ਹਜ਼ਾਰ ਰੁਪਈਆ, ਕੋਈ ਫਿਕਸ ਨਹੀਂ, ਮੌਕੇ ਤੇ ਮਾਣ ਤਾਣ ਹੋ ਜਾਊਗਾ ਜੀ। ਮਾਲਕ ਵੀਰ ਦਾ ਨੰਬਰ ਸਕਰੀਨ ਉੱਤੇ ਚੱਲੀ ਜਾਂਦਾ, ਉਸ ਨੰਬਰ ਤੇ ਕਾਲ ਕਰਕੇ ਟਰੈਕਟਰ ਬਾਰੇ ਹੋਰ ਜਾਣਕਾਰੀ ਵੀ ਲੈ ਸਕਦੇ ਹੋ ਜੀ। ਇਹ ਟਰੈਕਟਰ ਗਿੱਦੜਬਾਹਾ ਏਰੀਏ ਦੇ ਵਿੱਚ ਸੇਲ ਲਈ ਹੈ ਜੀ।
ਵੀਰ ਨੇ ਸਾਡੇ ਚੈਨਲ ਤੇ ਐਡ ਕਰਾਉਣੀ ਹੋਵੇ, ਹੇਠ ਦਿੱਤੇ ਨੰਬਰ ਤੇ ਇੱਕ ਦੋ ਮਿੰਟ ਦੀ ਵੀਡੀਓ, ਪੰਜ ਸੱਤ ਫੋਟੋਆਂ ਭੇਜ ਕੇ ਐਡ ਕਰਵਾ ਸਕਦੇ ਹੋ ਜੀ। ਧੰਨਵਾਦ, ਸਤਿ ਸ੍ਰੀ ਅਕਾਲ, ਮਿਲਦੇ ਹਾਂ ਕਿਸੇ ਹੋਰ ਵੀਡੀਓ ਵਿੱਚ।